ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਹਨਾ ਸ਼ੈਰੀ? ਅਸੀਂ ਠੀਕ ਠਾਕ ਹਾਂ ਨਾ? ਅੱਜ ਜਾ ਰਹੇ ਆ ਜੀ ਬੱਚੇ ਸਕੂਲ। ਇਹਨਾਂ ਦੇ ਸਕੂਲ ਲੱਗੇ ਆ 2 ਤਰੀਕ ਨੂੰ ਤੇ ਕਈਆਂ ਦੇ ਸਕੂਲ ਲੱਗੇ ਬੱਚਿਆਂ ਦੇ 1 ਤਰੀਕ ਨੂੰ। ਤੇ ਬੱਚਾ ਸਾਡਾ ਜਾਣ ਵਿੱਚ ਥੋੜਾ 50-50% ਹੀ ਆ, ਹਨਾ? ਹਾਂ, ਪੂਰਾ ਖੁਸ਼ ਆ? ਝੂਠ ਨਾ ਬੋਲੀਂ, ਵੇਖ ਲਾ। ਸੱਚੀ ਖੁਸ਼ ਆ ਨਾ? ਠੀਕ ਆ, ਨਹੀਂ ਖੁਸ਼ ਆ ਜੀਤਾਂ ਅੱਜ, ਹਨਾ?
ਖੁਸ਼ ਖੁਸ਼ ਪੂਰਾ ਕਿ ਹੁਣ ਵੱਡਾ ਹੋ ਗਿਆ ਵਾ, ਹੁਣ ਦੁਖੀ ਥੋੜੀ ਹੋਈ ਜਾਣਾ ਵਾ।
ਮੰਨਤ, ਕਿਵੇਂ ਫਿਰ? ਛੁੱਟੀਆਂ ਮੁੱਕ ਗਈਆਂ? ਵਧੀਆ। ਚੱਲ, ਤੇ ਤੂੰ ਨਾ ਵਾ? ਹੈਂ? ਤੂੰ ਵੀ ਖੁਸ਼ ਆ ਨਾ ਜਾਣ ਚ? ਹਾਂ, ਮੈਂ ਕੱਲਾ ਸ਼ੈਰੀ ਦਾ ਨਾਂ ਲਾਈ ਜਾਵਾਂ।
ਨਹੀਂ, ਥੋੜਾ ਬਹੁਤਾ ਤਾਂ ਹੁੰਦਾ ਹੀ ਆ। ਹੁਣ ਜਿੱਦਾਂ ਮਹੀਨਾ ਇੱਕ ਰੈਸਟ ਕੀਤੀ ਆ ਤੇ ਮੈਨੂੰ ਆਪ ਨੂੰ ਅੱਜ ਹੋਰ ਤਰ੍ਹਾਂ ਹੋਣ ਡਿਆ ਸੀ। ਇੱਕ ਪਹਿਲਾਂ ਇਹ ਵੀ ਦਿਨੇ ਥੋੜਾ ਲੇਟ ਉੱਠ, ਚਲੋ ਉੱਠੀਦਾ ਸੀ ਵੀ ਅਸੀਂ ਕਿਹੜਾ ਬਹੁਤਾ ਸਵਖਤੇ ਕੰਮ ਕਰਨਾ ਹੁੰਦਾ, ਡੰਗਰ ਵੱਛਾ ਸਾਂਭਣਾ ਹੁੰਦਾ ਵਾ। ਇੱਕ ਜਦੋਂ ਮਨੇਰੇ ਉੱਠੇ ਆ ਤੇ ਅੱਜ ਕੱਲ ਬਹਾਰ ਆ ਕੀੜੇ ਮਕੌੜੇ ਦੀ, ਉਹ ਮਨੇਰੇ ਉੱਠ ਕੇ ਇੱਕ ਬਲਬ ਜਗਾਈਏ ਤੇ ਸਾਰੇ ਹੀ ਕੀੜੇ ਉਹਦੇ ਦੁਆਲੇ, ਜਿੱਧਰ ਜਗਾਈਏ ਉੱਧਰ ਹੀ। ਮੇਰੇ ਕੋਲ ਤਾਂ ਰੋਟੀਆਂ ਨਹੀਂ ਲੱਥਣ ਡੀਆਂ, ਇੰਨੇ ਕੀੜਿਆਂ ਦੀ ਬਰਸਾਤ ਜਿਹੀ ਹੋ ਗਈ ਆ ਬਹਾਰ ਦੀ।
ਚਲੋ, ਛੁੱਟੀਆਂ ਕੱਟ ਕੇ ਚੱਲੇ ਆ ਨਿਆਣੇ ਸਕੂਲ ਅੱਜ ਪਹਿਲੇ ਦਿਨ। ਤੇ ਮਨ ਲਾ ਕੇ ਪੜ੍ਹੀਂ ਅੱਜ, ਚੰਗਾ? ਤੈਨੂੰ ਕੱਲੇ ਨੂੰ ਕਹਿਣ ਡਏ ਆਪਾਂ। ਬਾਕੀ ਜੀਤਨ ਦੀ ਰਸੋਈ ਚੱਲਣ ਡਈ ਆ ਦਬਾ ਦਬ।
ਜ਼ੋਰੋ ਜ਼ੋਰ ਚੱਲਣ ਡਈ।
ਇੱਥੇ ਹੀ ਸਾਰਾ ਦਿਨ ਕੰਮ ਹੁੰਦਾ ਵਾ।
ਜਿੱਦਣ ਦਾ ਲਿਆਂਦੀ ਆ, ਉਦਣ ਦਾ ਇਹਦਾ ਸੁੱਖ ਆ। ਸਵੇਰੇ ਵੀ ਕੀੜਿਆਂ ਕਰਕੇ ਨਾ ਤੇ ਫੇਰ ਮੈਂ ਅੰਦਰ ਰੋਟੀ ਲਾਈ, ਨਹੀਂ ਤੇ ਇੱਥੇ ਲੱਥਣੀ ਸੀ। ਤੇ ਕੀੜੇ ਬੜੇ ਸੀ ਤਾਂ ਕਰਕੇ।
ਕੀੜੇ?
ਕੀੜੇ, ਕੀੜੇ।
ਕੀੜੇ ਬੜੇ।
ਨਿੱਕੇ ਨਿੱਕੇ ਕੀੜੇ ਮਕੌੜੇ ਬੜੇ।
ਦੋ ਚਾਰ ਗੱਲਾਂ ਹਨਾ ਰਹਿ ਗਈਆਂ ਰਸੋਈ ਦੇ ਵਿੱਚ ਐਡ ਕਰਾਉਣ ਵਾਲੀਆਂ, ਉਹ ਜਿਹੜਾ ਕੋਈ ਬਣਾਊਗਾ ਭੈਣ ਭਰਾ, ਆਪੇ ਐਡ ਕਰਾ ਲਿਓ। ਕਿਤੇ ਸਿਲੰਡਰ ਵਾਸਤੇ ਜਾਲੀ ਲਗਾਉਣੀ ਹੈ ਇਹਦੇ ਵਿੱਚ, ਪਹਿਲੀ ਬਾਰੀ ਵਿੱਚ ਸਿਲੰਡਰ ਰੱਖਦੇ ਹਾਂ, ਹਵਾ ਕ੍ਰਾਸ ਹੁੰਦੀ ਰਹਿੰਦੀ ਸਿਲੰਡਰ ਦੇ ਨਾਲ। ਤੇ ਹੋਰ ਕੀ ਸੀ? ਇੱਕ ਦਰਾਜ।
ਇੱਕ ਦਰਾਜ ਰਖਾਉਣਾ ਸੀ ਅਸੀਂ, ਕਿਉਂਕਿ ਅਸੀਂ ਪਹਿਲੀ ਵਾਰੀ ਬਣਾਇਆ, ਸਾਨੂੰ ਪਤਾ ਹੀ ਨਹੀਂ। ਜਿੱਦਾਂ ਉਹਨਾਂ ਨੇ ਕਿਹਾ ਵੀ ਇਦਾਂ ਦਾ ਹੁੰਦਾ ਵਾ, ਅਸੀਂ ਉਦਾਂ ਦਾ ਬਣਵਾ ਲਿਆ। ਦਰਾਜ ਹੋਏ ਨਾ, ਫਿਰ ਜਿੱਦਾਂ ਪੂਣਾ ਹੋ ਗਿਆ, ਨਿੱਕੀ ਮੋਟੀ ਕਰਦ ਵਗੈਰਾ ਹੋ ਗਈ, ਕੋਈ ਚਮਚਾ ਵਗੈਰਾ ਹੋ ਗਿਆ, ਉਹ ਸੌਖਾ ਰੱਖਿਆ ਜਾਂਦਾ।
ਸੌਖਾ ਰੱਖਿਆ ਜਾਂਦਾ, ਹਾਂ। ਇੱਕ ਦਰਾਜ ਤੇ ਇੱਕ ਜਾਲੀ ਸਿਲੰਡਰ ਵਾਸਤੇ।
ਇੱਕ ਜਾਲੀ ਤੇ ਇੱਕ ਆਹ ਜਿਹੜੀਆਂ ਚੀਜ਼ਾਂ, ਜਿੱਦਾਂ ਆਹ ਚੀਜ਼ ਆ ਨਾ, ਇੱਥੇ ਵੀ ਸ਼ੀਟ ਐਲੂਮੀਨੀਅਮ ਦੀ ਲੱਗੀ ਹੋਈ ਆ।
ਹਾਂ, ਉਹ ਸੇਕ ਤੇ ਘੱਟ ਲੱਗਦਾ ਨਾਲ।
ਤੇ ਹੁਣ ਉਦਾਂ ਮੈਂ ਆਹ ਜਿਹੜੀਆਂ ਸ਼ੀਟਾਂ ਰੱਖੀਆਂ ਵਾ, ਇਹ ਬਚੀਆਂ ਸੀ ਟੋਟੇ।
ਬਾਕੀ ਆਹ ਜਗ੍ਹਾ ਕਾਫੀ ਬਚ ਜਾਂਦੀ ਹੈ।
ਇਹ ਆਉਂ ਰੱਖ ਲਈਦੇ ਆ, ਨਾ ਹੀ ਹਵਾ ਪੈਂਦੀ ਆ ਤੇ ਨਾ ਹੀ ਉਹਨਾਂ ਨੂੰ ਪਿਛਲਿਆਂ ਨੂੰ ਸੇਕ ਪੈਂਦਾ।
ਅਸੀਂ ਡਬਲ ਸਿਲੰਡਰ ਹੀ ਚੁੱਲ੍ਹਾ ਰੱਖ ਲਿਆ ਉੱਪਰ ਤੇ ਪਰਲੇ ਬੰਨੇ ਰੋਟੀ ਪੱਕ ਜਾਂਦੀ, ਜਗ੍ਹਾ ਬਹੁਤ ਆ।
ਜਗ੍ਹਾ ਵਾਧੂ ਆ।
ਚਲੋ, ਵਧੀਆ ਬਣ ਗਈ। ਚੱਲ ਚਲੋ ਸ਼ੈਰੀ ਫਿਰ। ਕਿੰਨੇ ਵਜੇ ਆਉਣੀ ਬੱਸ, ਕੋਈ ਪਤਾ, ਆਈਡੀਆ ਹੈਗਾ? ਪਹਿਲਾਂ ਕਿੰਨੇ ਵਜੇ ਜਾਂਦੇ ਹੁੰਦੇ ਸੀ?
ਪਤਾ ਨਹੀਂ, 8:30 ਸਕੂਲ ਲੱਗਣਾ ਵਾ ਤੇ ਬੱਸ ਸ਼ਾਇਦ 1.5 ਘੰਟਾ ਪਹਿਲਾਂ ਆਉਂਦੀ ਹੁੰਦੀ ਆ।
ਮੌਸਮ ਵੀ ਬੜਾ ਵਧੀਆ ਵਾ, ਬੱਦਲਵਾਈ ਹੋਈ ਆ ਅੱਜ, ਥੋੜ੍ਹੀ ਥੋੜ੍ਹੀ ਧੁੱਪ ਨਜ਼ਰ ਆ ਰਹੀ ਹੈ। ਬਾਕੀ ਤੇ ਠੀਕ ਠਾਕ ਹੀ ਸਾਰਾ ਕੁਝ, ਵਧੀਆ ਹੀ ਆ। ਬਾਕੀ ਮੀਂਹ ਦੇ ਨਾਲ ਨਾ ਜਿੱਦਾਂ ਆਪਣੇ ਆਪ ਨੂੰ ਰਾਹਤ ਮਿਲਦੀ ਗਰਮੀ ਤੋਂ, ਤੇ ਉਦਾਂ ਹੀ ਇਹਨਾਂ ਬੂਟਿਆਂ ਦਾ ਹਾਲ ਆ। ਹੁਣ ਤੇ ਪੂਰੇ ਸਾਰੇ ਪਾਸੇ ਜਿਹੜੀ ਗਰੀਨਰੀ ਹੋ ਗਈ ਹੈ। ਐ ਵਧੀਆ ਮੌਸਮ ਆ, ਰੋਜ਼ ਮੀਂਹ ਪੈ ਜਾਂਦਾ ਥੋੜ੍ਹਾ ਥੋੜ੍ਹਾ। ਤੇ ਚਲੋ, ਇਹ ਕੀ ਆਂਹਦੇ ਹੁੰਦੇ ਆ, ਬਨਸਪਤੀ ਦੀ ਜਿੰਦ ਜਾਨ ਪੜ੍ਹਦੇ ਹੁੰਦੇ ਸੀ ਮੀਂਹ ਜਿਹੜਾ ਵਾ, ਤੇ ਉਹ ਹਾਲ ਹੀ ਆ। ਘਰ ਵਾਲਿਆਂ ਦਾ ਵੀ ਇਹੋ ਹਾਲ ਆ ਵੀ ਸਾਰੇ ਬੂਟੇ ਜਿਹੜੇ ਐ ਵਧੀਆ ਚੱਲ ਪਏ ਆ ਤੇ ਹੁਣ ਛਾਵੇਂ ਰੱਖਣ ਦੀ ਲੋੜ ਨਹੀਂ ਇਹਨਾਂ ਨੂੰ, ਇੱਥੇ ਪਏ ਰਹਿੰਦੇ, ਇਦਾਂ ਹੀ ਕੱਢ ਦਿੱਤੇ ਬਾਹਰ ਸਾਰੇ ਗਮਲੇ। ਤੇ ਬਾਹਰ ਵਾਲਿਆਂ ਦਾ ਵੀ ਇਹੋ ਹਾਲ ਆ, ਬਾਹਰ ਵੀ ਜਿਹੜੀ ਆ ਐ ਵਾੜੀ ਜਿਹੜੀ ਭਰ ਗਈ ਆ। ਇੱਧਰਲੇ ਵੀ ਚੱਲ ਪਏ ਸਾਰੇ ਦੇ ਸਾਰੇ। ਮੀਂਹ ਦੇ ਨਾਲ ਇਹਨਾਂ ਨੂੰ ਬੱਝ ਜਾਂਦੇ ਆ ਨਜ਼ਾਰੇ। ਜਿੰਨਾ ਮਰਜ਼ੀ ਪਾਣੀ ਪਾਈ ਜਾਓ ਤੁਸੀਂ, ਜਿੰਨਾ ਚਿਰ ਮੀਂਹ ਨਹੀਂ ਪੈਂਦਾ ਓਨਾ ਚਿਰ ਤੱਕ ਜਿਹੜਾ ਵਾ ਇਹਨਾਂ ਤੇ ਰੌਣਕ ਨਹੀਂ ਆਉਂਦੀ, ਹਰਿਆਲੀ ਨਹੀਂ ਆਉਂਦੀ ਇਹਨਾਂ ਉੱਤੇ।
ਚਲੋ, ਆਪਾਂ ਤੇ ਸਾਰਾ ਦਿਨ ਦਾ ਖਾਣਾ ਬਣਾ ਲਿਆ ਅੱਜ। ਜਿੱਦਾਂ ਮਤਲਬ ਕਿ ਨਿਆਣੇ ਘਰ ਹੁੰਦੇ ਆ ਨਾ, ਉਹੋ ਜਿਹਾ ਸਿਸਟਮ ਹੋ ਜਾਂਦਾ, ਉੱਠੀਦਾ ਵੀ ਲੇਟ ਆ ਤੇ ਕੰਮ ਵੀ ਲੇਟ ਹੋ ਜਾਂਦੇ ਆ। ਹੁਣ ਅੱਜ ਨਿਆਣੇ ਸਕੂਲ ਚਲ ਜਾਣੇ, ਉੱਠੀ ਆ 4 ਵਜੇ, ਨਾਲ ਹੀ ਰਾਜਮਾਂਹ ਧਰਤੇ, ਨਾਲ ਹੀ ਹੁਣ ਚੌਲ ਬਣ ਜਾਣੇ ਆ।
ਨਿਆਣੇ ਦੇ ਨਾਲ ਹੀ ਹਨਾ।
ਅਸੀਂ ਵੀ ਵਾਂਢਾ ਕੱਢਣਾ।
ਅਜੇ 7 ਵਜੇ ਆ।
ਆਹੋ।
ਤੇ ਕੰਮ ਮੁਕਾ ਲਿਆ ਵਾ ਰੋਟੀ ਪਾਣੀ ਦਾ ਸਾਰਾ, ਨਿਆਣਿਆਂ ਦੇ ਨਾਲ ਤੁਰ ਪੈਂਦਾ ਕੰਮ।
ਵਿਹਲੇ ਹੁਣ ਮਗਰੋਂ ਭਾਵੇਂ ਵੀਡੀਓ ਬਣਾਈਏ ਤੇ
ਚਲੋ, ਬੱਸ ਆ ਗਈ, ਹਾਰਨ ਵੱਜ ਗਿਆ।
ਭਾਵੇਂ ਮਸ਼ੀਨ ਡਾਹਵਾਂ, ਜਿਹੜਾ ਮਰਜ਼ੀ ਕੰਮ ਕਰ ਲਈਏ।
ਚਲੋ। ਆ ਇਹਦੇ ਨਾਰੇ ਲੱਗਾ ਰਹਿੰਦਾ ਹੁੰਦਾ ਸੀ ਤੇ ਹੁਣ ਇਹ ਵੀ ਮਗਰ ਮਗਰ ਵੇਖੂਗਾ 3 ਵਜੇ ਤੱਕ।
ਆਂਦਾ ਮੈਂ ਅੱਜ ਪਹਿਲੇ ਦਿਨ ਚੱਲਿਆ, ਮੈਨੂੰ ਪੈਸੇ ਦਓ। ਤੇ ਮੈਂ ਕਿਹਾ ਠੀਕ ਹੈ, ਦੇ ਦਿੰਨੀ ਆ। ਤੇ 10 ਰੁਪਏ ਵੀ ਟੁੱਟਿਆ ਨਹੀਂ ਤੇ 20 ਵੀ ਟੁੱਟਿਆ ਨਹੀਂ, ਤੇ ਮੈਂ ਆਹ ਜਿਹੜਾ ਸਿੱਕਾ ਮਿਲਿਆ ਸੀ।
20 ਦਾ?
20 ਦਾ ਸਿੱਕਾ ਇਹ ਦੇ ਤਾ, ਆਂਦਾ ਲੈ ਆਹ ਤੇ ਚੱਲਣਾ ਹੀ ਨਹੀਂ ਆ।
ਚੱਲ ਪੈਣਾ ਪੁੱਤ।
ਮੈਂ ਕਿਹਾ ਨਵੇਂ ਚੱਲੇ ਅੱਜ ਕੱਲ੍ਹ।
ਚਲੋ, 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 ਆ ਗਈ ਬੱਸ, ਬਾਏ ਬਾਏ।
ਬਾਏ।
ਉਹ ਕੌਣ ਆਵਾਜ਼ ਮਾਰ ਗਈ ਜੀ ਬੱਸ ਸਕੂਲੇ। ਹਾਂ, ਨਹੀਂ ਆਉਣ ਡਿਆ ਹੁਣ। ਆ ਰਹਿਣ ਦੇ, ਆ ਇਹਨੂੰ ਆਵਾਜ਼ ਮਾਰੇ ਨੇ, ਆਪੇ ਆ ਜਾਣਾ। ਸੁਲਤਾਨ, ਕਾਹਦਾ ਸੁਲਤਾਨ ਆ ਯਾਰ? ਰਹਿਣ ਦੇ ਇਹਨੂੰ, ਰਹਿਣ ਦੇ, ਆਪੇ ਕੋਈ ਚੁੱਕ ਕੇ ਲੈ ਜਾਏਗਾ। ਆ ਜਾ, ਰਹਿਣ ਦੇ। ਆਵਾਜ਼ ਮਾਰਨਾ ਜਦੋਂ ਪਖੰਡ ਕਰਦੀ ਹੁੰਦੀ ਤੂੰ।
ਗੰਦਾ ਇੰਨਾ ਢੀਠ ਆ ਨਾ।
ਅੱਗੇ ਨਿਆਣਿਆਂ ਨਾਲ ਵਾਹਵਾ ਰੌਣਕ ਲੱਗੀ ਰਹਿੰਦੀ ਹੁੰਦੀ ਸੀ ਤੇ ਅੱਜ ਹੋਰ ਤਰ੍ਹਾਂ ਹੋਊਗਾ।
ਹੋਰ ਤਰ੍ਹਾਂ ਕਿਉਂ, ਅਸੀਂ ਝਾੜੂ ਫੜਦੇ ਆ ਤੇ ਕਰਦੇ ਆ ਸਫਾਈਆਂ।
ਆਹ ਸੱਚ, ਹਾਂ, ਮੀਂਹ ਪਿਆ, ਝਾੜੂ ਵੱਜਣ ਵਾਲਾ।
ਝਾੜੂ ਵੱਜਣ ਵਾਲਾ ਵਾ ਹੁਣ।
ਆਪੇ ਨਿਆਣਿਆਂ ਦੀ ਯਾਦ ਆਉਣੋਂ ਹਟ ਜਾਣੀ ਆ।
ਲੱਗਣਾ ਤਾਂ ਹੈ ਖਾਲੀ ਖਾਲੀ, ਕਿਉਂਕਿ ਉਹਨਾਂ ਦੇ ਬਹਾਨੇ ਅਸੀਂ ਵੀ ਬਹਿ ਰਹਿੰਦੇ ਆ ਕੋਈ ਨਾ ਕੋਈ ਕੰਮ ਕਰਕੇ ਝੱਟ ਰੌਣਕ ਰੌਣਕ ਤੇ ਛੇਤੀ ਛੇਤੀ ਕਰ ਲੈਣਾ। ਹੁਣ ਸਾਰੇ ਕੰਮ ਪਏ ਆ ਛੇਤੀ ਛੇਤੀ, ਕਿਉਂਕਿ ਉਹ ਸੌਦੇ ਤਿਆਰ ਹੋਈਆਂ, ਬੱਸ ਦਾ ਪਤਾ।
ਨਹੀਂ, ਰੋਟੀ ਦਾ ਕੰਮ ਤੇ ਮੁੱਕ ਗਿਆ ਤੇਰਾ?
ਰੋਟੀ ਦਾ ਮੁੱਕ ਗਿਆ ਹੁਣ।
ਸਬਜ਼ੀ ਭਾਜੀ ਦਾ।
ਸਬਜ਼ੀ ਭਾਜੀ ਦਾ।
ਤੇ ਚਲੋ, ਮੀਂਹ ਪਿਆ, ਹੁਣ ਚੱਕੀਏ ਮਾਂਜਾ ਤੇ ਸਾਰੇ ਕੱਢਣ ਵਾਲਾ ਵਾ ਇੱਧਰ। ਇਹ ਪਹਿਲਾਂ ਕਰਦੇ ਆ ਕੰਮ, ਮੁਕਾਉਂਦੇ ਆ। ਚਲੋ ਦੱਸਿਓ ਤੁਸੀਂ ਵੀ ਸਾਨੂੰ ਵੀ ਕਿੰਨਾ ਕਿੰਨਾ ਦੇ ਨਿਆਣੇ ਜਿਹੜੇ ਅੱਜ ਸਕੂਲ ਗਏ ਆ ਤੇ ਕਿੰਨਾ ਕਿੰਨਾ ਦੇ ਬੱਚੇ ਜਿਹੜੇ ਆ ਕੱਲ੍ਹ ਸਕੂਲ ਗਏ ਆ।
ਕਿੰਨਾ ਦੇ ਰੋ ਕੇ ਗਏ ਤੇ
ਕਿੰਨਾ ਦੇ ਰੋ ਕੇ ਗਏ ਆ, ਕਿੰਨਾ ਦੇ ਹੱਸ ਕੇ ਗਏ ਆ, ਕਿੰਨਾ ਦੇ ਬਰਾਬਰ ਜੇ ਰਹਿ ਕੇ ਗਏ ਆ। ਤੇ ਚਲੋ ਹੁਣ ਨਿਆਣੇ ਸਿਆਣੇ ਹੋ ਗਏ ਆ। ਪਹਿਲਾਂ ਪਿਛਲੀ ਵਾਰੀ ਸ਼ੈਰੀ ਨੇ ਕਰਦਾ ਸੀ ਤੇ ਹੁਣ ਤਾਂ ਚਲੋ ਸਿਆਣਾ ਹੋ ਗਿਆ, ਪਤਾ ਹੀ ਆ ਵੀ ਮਹੀਨੇ ਦੀਆਂ ਛੁੱਟੀਆਂ ਕੱਟ ਕੇ ਚੱਲੇ ਆ ਤੇ ਹੁਣ ਜਾਣਾ ਹੀ ਪੈਣਾ ਵਾ। ਤੇ ਬਾਕੀ ਚਲੋ ਕਰਦੇ ਆ ਹੁਣ ਆਪਣਾ ਕੰਮ ਕਾਰ ਸ਼ੁਰੂ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।